ਕਿਰਪਾ ਕਰਕੇ ਦੱਸੋ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਸੀਂ ਅੰਦਰ ਪਾਏ ਇੱਕ ਮਿੰਟ ਤੋਂ ਪਹਿਲਾਂ ਗੁਮਾਸੀ ਦੀ ਮਿਲਾਂ ਹੋ ਗਈਆਂ ਗੁੰਡਾਗਰਦੀਆਂ ਗੱਲਾਂ ਹੋ ਗਈਆਂ ਕਿਉਂ ਚੁੱਪ ਖੜੇ ਹੋ ਕਿਉਂ ਚੁੱਪ ਖੜੇ ਹੋ ਕਿਉਂ ਚੁੱਪ ਖੜੇ ਹੋ ਕਿਉਂ ਚੁੱਪ ਖੜੇ ਹੋ ਇਸ ਵਰਤੀ ਦਾ ਫਾਇਦਾ ਕੀ ਕਰਵਾਇਆ ਜਿਹੜੇ ਬੰਦੇ ਗੱਲ ਕਰਦੇ ਇਸ ਵਰਤੀ ਦਾ ਫਾਇਦਾ ਹੋ ਗਿਆ ਕੱਲਾ ਕਰ ਰਿਹਾ ਬੰਦਾ ਮਰੇ ਜੀਵੇ ਅਸੀਂ ਆਪਣੀ ਤੁਸੀ ਨਾ ਭਜੀ ਤੁਹਾਡੇ ਦਾ ਮਰੇ ਜੀਵੇ ਸਾਨੂੰ ਕੋਈ ਲੈਣਾ ਤੇ ਨਹੀਂ ਤੁਸੀਂ ਕੌਣ ਹੋ ਬੰਦਾ ਬਦਮਾਸ਼ੀ ਦੇ ਉੱਤੇ ਆਇਆ ਮੇਰੇ ਸੀ ਕੋਰ ਇੱਧਰ ਤੇ ਆਓ ਸਾਡਾ ਬੰਦਾ ਹਸਪੀਟਲ ਦੇ ਅੰਦਰ ਆ ਸਾਡੇ ਕੋਲ ਰਾਈਟ ਹੈ ਦੱਸੋ ਅੱਜ ਨਾ ਬੰਦੇ ਬੋਜੋਗੇ ਨਾ ਤੁਹਾਨੂੰ ਚੱਲ ਜਾਈਏ ਬਸ ਆਹ ਜਰਾ ਬੰਦਾ ਮੈਂ ਕੀ ਕਰਾਂ ਭਾਈ ਮੈਨੂੰ ਸਹਾਰਾ ਮੇਰੇ ਨਾਲ ਪਤਾ ਆ ਪਰ ਦਾਰਕੋਨੀਓ ਪਰ ਮੈਂ ਆਪਣੇ ਕੋਲ ਦੇ ਦੋ ਲੋਕ ਨੂੰ ਆਪ ਨੂੰ ਕਿਹਾ ਆਜਾਓ ਆਜਾਓ ਇਹ ਇੱਕ ਬੰਦਾ ਪਰਿਵਾਰ ਹੈ ਉਹ ਰਦਰ ਦੀ ਬਣਾਤੀ ਲੱਗ ਰਹੀ ਹੈ ਬੰਦਾ ਬੜੀ ਦੇਰ ਦਾ ਖਿੱਚੇ ਸਵੇਰ ਟਾਂਟਾ ਪੇਸ਼ ਤੋਂ ਨੇ ਕੀ ਗੱਲ ਹੋ ਗਿਆ ਕਿ ਉਹ ਬੰਦਾ ਸਾਡੇ ਨਾਲ ਗੱਲ ਕਰੇ ਇਹ ਬਾਹਰੋਂ ਬੌਂਸਰ ਬੁਲਾ ਕੇ ਇਹ ਮਾਂ ਨਹੀਂ ਜਾਏ ਬੰਦੇ ਯਾਰ ਇੱਕ ਟੋੜਾ ਜ਼ਿੰਮੇਵਾਰ ਹੋ ਜਾਓ ਮੇਰਾ ਤੱਕਾ ਕਰਦਾ ਪਿਆ ਜਦੋਂ ਮੈਂ ਘਰੋਂ ਦੋ ਦਮ ਚੱਕਦਾ ਬੰਦੇ ਨੂੰ ਜਦੋਂ ਮੈਂ ਇਮਾਰਤ ਦੇ ਸਾਹਮਣੇ ਕੱਢਦਾ ਲਾਲੋ ਦੇ ਇਮਾਰਤ ਦੇ ਸਾਹਮਣੇ ਕੱਢਦਾ ਤਾਂ ਜਿੰਮੇਵਾਰੀ ਸਭ ਤੋਂ ਪਹਿਲਾਂ ਦੀ ਜਿੰਮੇਵਾਰੀ ਲੈਣੇ ਆ ਡਾਕਟਰ ਬਈ ਸਾਹਿਬ ਜੀ ਕਤਲ ਦੀ ਜਿੰਮੇਵਾਰੀ ਮੇਰਾ ਸੱਜਣਾ ਭਾਜੀ ਕੀ ਗੱਲ ਕੀ ਵੀ ਭਾਜੀ ਚਾਰ ਦਿਨ ਹੋ ਗਏ ਪੇਸ਼ੈਂਟ ਆਪਣਾ ਇੱਥੇ ਜਿੱਦਣ ਦਾ ਤੁਰਕੇ ਆਇਆ ਜਿੱਦਣ ਦੇ ਅੰਦਰ ਆਇਆ ਹਾਲਤਾਂ ਦੀ ਮਾੜੀ ਹੋਈ ਜਾਂਦੀ ਆ ਨਾ ਹੀ ਨਹੀਂ ਰੈਫਰ ਕੀਤਾ ਜੇ ਤੁਹਾਡੇ ਕੋਲ ਨਹੀਂ ਹੈ ਲਾਏ ਤੁਸੀਂ ਰੈਫਰ ਕਰ ਦਿਓ ਮੜ ਕੇ ਜੇ ਅਸੀਂ ਪੁੱਛੀਏ ਕਹਿੰਦੇ ਬਚਣ ਦਾ ਕੋਈ ਚਾਂਸ ਹੈ ਨਹੀਂ ਜੇ ਤੁਸੀਂ ਧਰੇ ਲਈ ਜਾਣਾ ਤੜਫ ਦੇਣ ਦੇਖਣਾ ਦੇਖ ਲਓ ਹੂੰ ਬਈ ਯਾਰ ਜੇ ਤੁਹਾਡੇ ਕੋ ਕੋ ਚਾਂਸ ਹੈ ਨਹੀਂ ਤੁਹਾਡੇ ਕੋ ਲਾਜ ਨਹੀਂ ਤੁਸੀਂ ਰੱਖਿਆ ਕੱਲ ਇਹਨਾਂ ਨੇ ਜਵਾਬ ਦਿੱਤਾ ਕਿ ਪੇਸ਼ੈਂਟ ਤੁਹਾਡਾ ਬਿਲਕੁਲ ਡੈੱਡ ਆ ਸਹੀ ਨਹੀਂ ਹੋਣਾਗਾ ਤੇ ਉਸ ਤੋਂ ਇੰਨਾ ਜਵਾਬ ਦੇਣ ਤੋਂ ਬਾਅਦ ਵੀ ਇਹਨਾਂ ਨੇ ਵੈਂਟੀਲੇਟਰ ਤੇ ਲਾ ਕੇ ਰੱਖਿਆ ਪੇਸ਼ੈਂਟ ਨੂੰ ਕੱਲ ਦਾ ਤੇ ਫਿਰ ਉਹ ਪਰਿਵਾਰ ਨੂੰ ਡਰਾਈ ਜਾਂਦੇ ਆ ਕਿ ਜੇ ਤੁਸੀਂ ਤੜਪਦਾ ਦੇਖਣਾ ਤਾਂ ਲੈ ਜਾਓ ਤੇ ਇੱਥੇ ਵੀ ਰੱਖਣ ਦਾ ਕੋਈ ਫਾਇਦਾ ਨਹੀਂ ਕੀ ਪ੍ਰੋਬਲਮ ਕੀ ਸੀ ਪੇਸ਼ੈਂਟ ਨੂੰ ਪੇਸ਼ੈਂਟ ਦੇ ਕੋਈ ਸਾਹ ਦੀ ਪ੍ਰੋਬਲਮ ਸੀ ਜਦ ਕਿ ਜਿੰਨ ਜਿੰਨ ਪੇਸ਼ੈਂਟ ਨੂੰ ਲੈ ਕੇ ਆਏ ਆ ਬਿਲਕੁ ਆਪ ਉੱਤਰ ਕੀ ਬੈਗੰਦਰ ਗਏ ਆ ਤੁਸੀਂ ਸਾਰਾ ਕੁਝ ਕਰਦੇ ਸੀ ਪਜੀ ਡਾਕਟਰ ਨਾਲ ਗੱਲਬਾਤ ਕੀਤੀ ਸੀ ਹਾਂਜੀ ਡਾਕਟਰ ਨਾਲ ਗੱਲਬਾਤ ਕੀਤੀ ਡਾਕਟਰ ਨੇ ਡਾਕਟਰ ਨੇ ਸਾਨੂੰ ਇਹ ਗੱਲ ਕਹੀ ਆ ਕਿ ਪੇਸ਼ੈਂਟ ਨੂੰ ਥੋੜਾ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ ਤੇ ਘਰ ਵੀ ਨਹੀਂ ਭੇਜਦੇ ਪੇਸ਼ੈਂਟ ਸਾਨੂੰ ਦੇ ਵੀ ਨਹੀਂ ਰਹੇ ਤੇ ਉਹਦਾ ਨਾਜ ਵੀ ਨਹੀਂ ਹੋ ਰਿਹਾ ਕੁਝ ਵੀ ਜਵਾਬ ਵੀ ਦੇਤਾ ਆ ਕਿ ਕਿਸ ਤਰ੍ਹਾਂ ਦੇ ਦੋ ਕਿ ਤੁਹਾਡਾ ਪੇਸ਼ੈਂਟ ਮੇਰੀ ਪਿਆ ਹੈ ਬੈੱਡ ਤੇ ਦੂਜੇ ਪਾਸੇ ਹੌਸਲ ਦਾ ਬੌਂਸਰ ਲੈ ਗਿਆ ਕੁਝ ਲੈ ਗਈ ਕਿਤਾ ਵੀ ਨਹੀਂ ਬੁਲਾਇਆ ਬੌਂਸਰ ਬੁਲਾਏ ਆ ਜੀ ਮਨ ਲੋ ਪੇਸ਼ੈਂਟ ਵੀ ਦੇ ਰਹੇ ਤੇ ਉਪਰੋਂ ਤੁਹਾਨੂੰ ਬੌਂਸਰ ਬੁਲਾ ਕੇ ਤੇ ਪੁਲਿਸ ਬੁਲਾ ਕੇ ਤੇ ਉਹ ਮਨ ਲੋ ਕੀ ਜੇ ਬੌਂਸਰ ਭਰਾਵਾ ਆਪਾਂ ਤੁਹਾਡੇ ਹੋ ਗਏ ਬੰਦੇ ਚੱਲ ਰਹੇ ਨੇ ਕਰਦਾ ਪਿਆ ਠੀਕ ਹਨ ਮਤਲਬ ਕੀ ਮੇਰੀ ਅਰਮਾਨ ਹਸਪੀਟਲ ਵਾਲੇ ਗੁੰਡਾਗਰਦੀ ਕਰਦੇ ਪਏ ਆ ਸਟੇਸ਼ਨ ਸਾਡਾ ਮਰਨ ਕਿਨਾਰੇ ਆ ਤੇ ਬਿਲਕੁਲ ਗੁੰਡਾਗਰਦੀ ਦੇ ਉੱਤੇ ਹੋਏ ਆ 4 ਦਿਨ ਤੋਂ ਪੇਸ਼ੈਂਟ ਸਾਡਾ ਬਿਲਕੁਲ ਮਰਨ ਕਿਨਾਰੇ ਆ ਠੀਕ ਹੈ ਜੀ ਠੀਕ ਹੈ ਜੀ ਸਾਡੀ ਇਹ ਮੰਗ ਆ ਕਿ ਸਾਡਾ ਪੇਸ਼ੈਂਟ ਸਾਡੇ ਹਵਾਲੇ ਕਰਨ ਤੇ ਅਸੀਂ ਆਪਾਂ ਨੂੰ ਹੋਰ ਹੋਰ ਹਸਪੀਟਲ ਲੈ ਕੇ ਜਾਈਏ ਉਹ ਡਾਕਟਰ ਦੱਸੇ ਪਰ ਮੈਂ ਮੰਗ ਲਈ ਲੱਗੀ ਉਹ ਭਾਜੀ ਡਾਕਟਰ ਨੂੰ ਪੂਰੇ ਜਮਾ ਕਰਾ ਦਿੱਤੇ ਸੀ ਅੱਜ ਦੇ ਦਿਨ ਦੀ ਉਹਨਾਂ ਨੇ ਵੀ ਜਮਾ ਕਰਾ ਲਈ ਸੀ 8000 ਦਾ ਬਿੱਲ ਬਣਾਇਆ 8000 ਦਾ ਬਿੱਲ ਬਣਾਇਆ ਸੀ ਤਾਂ ਹੁਣ ਜਦੋਂ ਮਿਸਟਰ ਰੀਤ ਸਿੰਘ ਪੇਸ਼ੈਂਟ ਸੀਗੇ ਇੱਥੇ ਜੀ ਇਹ ਸਾਡੇ ਕੋਲ ਐਡਮਿਟ ਹੋਏ ਸੀਗੇ 16 ਮਾਰਚ ਨੂੰ ਇੱਥੇ ਪੇਸ਼ੈਂਟ ਨੂੰ ਹਾਰਟ ਦੀ ਔਰ ਸਾਰੀ ਦੋਨਾਂ ਦੀ ਪ੍ਰੋਬਲਮ ਸੀਗੀ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਸੀਗੀ ਪਰ ਕੱਲ ਇਹਨਾਂ ਨੂੰ ਕਾਲੀ ਕਲ ਕੰਡੀਸ਼ਨ ਕਾਫੀ ਸੀਰੀਅਸ ਹੋ ਗਈ ਸੀ ਤੇ ਰਾਤ ਨੂੰ ਇਹਨਾਂ ਨੂੰ ਦੱਸ ਕੇ ਕਿ ਪੇਸ਼ੈਂਟ ਦੀ ਮੌਤ ਨੂੰ ਵੀ ਹੋ ਸਕਦੀ ਹੈ ਇਹਨਾਂ ਨੂੰ ਅਸੀਂ ਵੈਂਟਿਲੇਟਰ ਤੇ ਵੀ ਪਾਇਆ ਪੇਸ਼ੈਂਟ ਦਾ ਸਾਹ ਠੀਕ ਨਹੀਂ ਸੀ ਆ ਰਿਹਾ ਹਾਰਟ ਦੀ ਵੀ ਵਰਕਿੰਗ ਵੀ 25-30% ਸੀਗੀ ਸਾਰੇ ਇਹਨਾਂ ਨੂੰ ਸਾਈਨ ਲੈ ਕੇ ਪੂਰੀ ਰਜਾਵੰਦੀ ਲੈ ਕੇ ਅਸੀਂ ਇਹਨਾਂ ਨੂੰ ਵੈਂਟਿਲੇਟਰ ਤੇ ਪਾਇਆ ਤੇ ਇਹਨਾਂ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹ ਸਾਰਾ ਕੁਝ ਇਹਨਾਂ ਨੂੰ ਦੱਸ ਕੇ ਕੀਤਾ ਗਿਆ ਕਿ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ ਟ੍ਰੀਟਮੈਂਟ ਦੇ ਦੌਰਾਨ ਪੇਸ਼ੈਂਟ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਸੀਗੀ ਪਰ ਆਪਣੇ ਵੱਲੋਂ ਜੋ ਵੀ ਕੋਸ਼ਿਸ਼ ਕਰਕੇ ਅਸੀਂ ਉਹਨਾਂ ਨੂੰ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਨਾਈਟ 'ਚ ਤੇ ਅੱਜ ਮਾਰਨਿੰਗ 'ਚ ਵੀ ਕੰਡੀਸ਼ਨ ਉਹਨਾਂ ਦੱਸੀ ਗਈ ਹੈ ਆਫਟਰਨੂਨ 'ਚ ਉਹਨਾਂ ਦੇ ਘਰ ਕੇ ਵੀ ਮਿਲੇ ਉਹਨਾਂ ਨੂੰ ਉਹਨਾਂ ਨੇ ਉਹਨਾਂ ਨੂੰ ਫੇਰ ਮੈਂ ਦੱਸਿਆ ਕਿ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਹੈ ਉਹਨਾਂ ਨੇ ਮੈਨੂੰ ਉਸ ਵੇਲੇ ਇਹੀ ਕਿਹਾ ਕਿ ਅਸੀਂ ਪੇਸ਼ੈਂਟ ਨੂੰ ਰੈਫਰ ਕਰਾਉਣਾ ਚਾਹੁੰਦੇ ਹਾਂ ਮੈਂ ਠੀਕ ਹੈ ਤੁਸੀਂ ਲੈ ਕੇ ਲੈ ਕੇ ਜਾ ਸਕਦੇ ਹੋ ਸੋ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਪਰ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਜ਼ਿਆਦਾ ਸੀਰੀਅਸ ਹੋਣ ਦੇ ਕਾਰਨ ਮਤਲਬ ਪੇਸ਼ੈਂਟ ਸੀਰੀਅਸ ਸੀ। ਸੋ ਉਹਨਾਂ ਦੇ ਕਾਰਨ ਛੁੱਟੀ ਦੀ ਹੁੰਦੀ ਸੀ ਪਰ ਐਂਬੂਲੈਂਸ ਨੂੰ 2 ਘੰਟੇ ਤੋਂ ਜ਼ਿਆਦਾ ਸਮਾਂ ਲੱਗਾ ਕਿ ਐਂਬੂਲੈਂਸ ਡਿਵਾਈਸਿੰਗ ਕਰਵਾਈ ਗਈ। ਉਹ ਇੱਥੇ ਨਾ ਜ਼ਿਆਦਾ ਹੀ ਨੁਇਸੈਂਸ ਪੈਡ ਕਰ ਰਹੇ ਸੀ ਕਿ ਮਤਲਬ ਤੁਸੀਂ ਕਰ ਹੀ ਨਹੀਂ ਸਕਦੇ ਸੀ ਕਿ ਮਤਲਬ ਤੁਸੀਂ ਸਾਡੇ ਐਚਆਰ ਹੈਗੇ ਇਹਨਾਂ ਨਾਲ ਉਹਨਾਂ ਨੇ ਜੋੜ ਦੇ ਵਰਸਤੀ ਕੀਤੀ। ਇਹਨਾਂ ਨਾਲ ਛੁੱਟੀ ਕੀਤੀ ਸਾਡਾ ਰਿਕਾਰਡ ਵੀ ਉਹਨਾਂ ਨੇ ਮਤਲਬ ਅਸੀਂ ਇਹਨਾਂ ਦੀ ਕੋਸ਼ਿਸ਼ ਕੀਤੀ। ਔਰ ਇਸ ਕੋਲੇ ਲੱਗੇ ਲੱਗੇ ਨੇ। ਔਰ ਇਸ ਤਰ੍ਹਾਂ ਦੇ ਇੱਕ ਤਰ੍ਹਾਂ ਨਾਲ ਉਹਨਾਂ ਨੇ ਮੱਲਬ ਐਚਰ ਦੀ ਮੈਨੇਜਲਿੰਗ ਵੀ ਹੋਈ ਹੈ। ਓਵਰ ਆਲ ਉਹਨਾਂ ਨੇ ਇੱਥੇ ਕੋਈ ਸਿਵਲ ਬਿਹੇਵਰ ਨਹੀਂ ਕੀਤਾ ਹੈਗਾ। ਤੋਂ ਉਸ ਕੇਸ ਵਿੱਚ ਸਾਡਾ ਕੋਈ ਫਾਲ ਨਹੀਂ ਹੈ। ਬਟ ਕਿ ਉਹਨਾਂ ਨੇ ਹੀ ਸਾਰਾ ਇੱਥੇ ਇਸ਼ੂ ਕੀਤਾ। ਸਪੇਸ਼ੈਂਟ ਨੂੰ ਇਸ਼ੂ ਕੀ ਸੀਗਾ? ਪੇਸ਼ੈਂਟ ਨੂੰ ਹਾਰਟ ਦੀ ਔਰ ਦਿਲ ਦੀ ਪ੍ਰੋਬਲਮ ਸੀ। ਸਰ ਹੁਣ ਕੀ ਮੈਟਰ ਹਾਲ ਹੋਇਆ? ਰੈਫਰ ਕਰ ਦੇਣਾ ਤੁਹਾਡੇ ਕੋਲੋਂ। ਉਹ ਕਹਿੰਦਾ ਉਹ ਕਹਿ ਰਹੇ ਸੀ ਕਿ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ ਤੇ ਅਸੀਂ ਉਹਨਾਂ ਦੀ ਮਰਜ਼ੀ ਨਾਲ ਉਹਨੂੰ ਰੈਫਰ ਕਰ ਦਿੰਦੇ।